ਜਿਹੋ ਜਿਹਾ ਭਾਂਡਾ ਬਣਾ ਕੇ ਭੇਜਤਾ। ਪਰ ਇਸ ਗੱਲ ਤੇ ਵੀ ਧਿਆਨ ਲਾਜ਼ਮੀ ਦੇਣਾ ਪਏਗਾ ਕਿ ਕਿਰਤ ਕਿਹੋ ਜਿਹੀ ਕਰੀਏ। ਸੁਭਾਅ ਤੇ ਹੈ ਸਾਡਾ ਜਿਹੋ ਜਿਹਾ ਹੈ, ਸੁਭਾਅ ਤੇ ਚੇਂਜ ਵਾਲਾ ਹੋਣ ਵਾਲਾ ਨਹੀਂ ਹੈ, ਕਿਉਂਕਿ ਬਾਣੀ ਕਹਿੰਦੀ ਹੈ ਕੁੱਤੇ ਦੀ ਪੂਛ ਨੂੰ ਸਿੱਧੀ ਕਿਵੇਂ ਕੀਤਾ ਜਾਏਗਾ। ਸਾਧ ਸੰਗਤ, ਆਪਣਾ ਆਪ ਕਬਹੂ ਨਾ ਛੋਡਸ, ਸੁਆਨ ਪੂਛ ਜਿਉ ਰੇ। ਮਹਾਰਾਜ ਕਹਿੰਦੇ ਆ, ਸੱਚੇ ਪਾਤਸ਼ਾਹ ਕਹਿੰਦੇ ਭਾਈ ਕੁੱਤੇ ਦੀ ਪੂਛ ਨਹੀਂ ਸਿੱਧੀ ਹੁੰਦੀ, ਇਵੇਂ ਜਿਵੇਂ ਮਨਮੁਖ ਦਾ ਸੁਭਾਅ ਨਹੀਂ ਬਦਲਦਾ, ਨਹੀਂ ਸਿੱਧਾ ਹੁੰਦਾ। ਵਿਰਲਿਆਂ ਨੂੰ ਛੱਡ ਕੇ ਮਨੁੱਖ ਦੇ ਅੰਦਰ ਮਨਮੁਖਤਾਈ ਧਾਰਨ ਵੱਡੇ ਪੱਧਰ ਤੇ ਹੈ, ਵਿਰਲਿਆਂ ਨੂੰ ਛੱਡ ਕੇ। ਨਹੀਂ ਤੇ ਅਸੀਂ ਮਨਮੁਖ ਹਾਂ, ਮਨਮੁਖ ਹਾਂ। ਸਾਧ ਸੰਗਤ, ਅਸੀਂ ਮਨਮੁਖ ਬਣ ਚੁੱਕੇ ਹਾਂ। ਅਸੀਂ ਆਪਣੇ ਮਨ ਦੀਆਂ ਕਰਦੇ ਹਾਂ, ਅਸੀਂ ਆਪਣੇ ਮਨ ਦੀਆਂ ਮਰਜ਼ੀਆਂ ਕਰਦੇ ਹਾਂ, ਮਨ ਦੇ ਪਿੱਛੇ ਲੱਗੇ ਹੋਏ ਹਾਂ। ਜੋ ਮਨ ਕਵੇਗਾ ਵੈਸਾ ਹੀ ਕਰਾਂਗੇ। ਉਹਨੂੰ ਕੀ ਕਹਿੰਦੇ ਆ? ਮਨਮੁਖ। ਉਹਨੂੰ ਮਨਮੁਖ ਕਹਿੰਦੇ ਆ। ਤੇ ਗੁਰਮੁਖ ਕੀ ਹੈ? ਜਿਹੜਾ ਗੁਰੂ ਅਨੁਸਾਰ ਚੱਲੇ ਉਹ ਗੁਰਮੁਖ ਹੈ। ਮਨਮੁਖ ਕੀ ਹੈ? ਜਿਹੜਾ ਮਨ ਅਨੁਸਾਰ ਚੱਲੇ। ਸੋ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਭਾਈ ਕਿਰਤ ਜਿਹੜੀ ਹੈ ਉਹਨੂੰ ਸਮਝ ਕੇ ਸੋਚ ਕੇ ਕਰੋ। ਜੋ ਕਿਰਤ ਸਹੀ ਕਰੇਗਾ ਉਹਨੂੰ ਵੈਸਾ ਹੀ ਅੱਗੇ ਜਾ ਕੇ ਸੁਭਾਅ ਮਿਲੇਗਾ, ਵੈਸੀਆਂ ਆਦਤਾਂ ਮਿਲਣਗੀਆਂ, ਵੈਸੀ ਸਮਝ ਮਿਲੇਗੀ, ਵੈਸੀ ਸੋਚ ਮਿਲੇਗੀ। ਹੈਰਾਨ ਹੋ ਜਾਈਦਾ ਜਦੋਂ ਇੱਕੋ ਘਰ ਦੇ ਵਿੱਚ ਵੱਖਰੇ ਵੱਖਰੇ ਵਿਚਾਰ ਹੁੰਦੇ ਆ ਲੋਕਾਂ ਦੇ। ਸਾਧ ਸੰਗਤ ਜੀ, ਕਮਾਲ ਦੀ ਗੱਲ ਹੁੰਦੀ ਹੈ ਉਦੋਂ ਭਾਈ ਬਿਸਮਾਦ ਵਿੱਚ ਚਲੇ ਜਾਂਦੇ ਆ ਜਦੋਂ ਵੱਖਰੀ ਵੱਖਰੀ ਸੋਚ ਹੁੰਦੀ ਹੈ, ਵੱਖਰੇ ਵੱਖਰੇ ਸੁਭਾਅ ਹੁੰਦੇ ਆ। ਇੱਕ ਕਹਿੰਦਾ ਮੈਂ ਗੁਰੂ ਘਰ ਜਾਵਾਂਗਾ, ਦੂਜਾ ਕਹਿੰਦਾ ਮੈਂ ਉੱਧਰ ਜਾਵਾਂਗਾ, ਹੋਰ ਪਾਸੇ ਜਾਵਾਂਗਾ। ਤੁਹਾਨੂੰ ਪਤਾ ਹੀ ਆ ਵੀ ਅਸੀਂ ਕਿੱਥੇ ਕਿੱਥੇ ਜਾਂਦੇ ਹਾਂ। ਸੁਭਾਅ ਬਣ ਗਿਆ ਨਾ। ਸਾਧ ਸੰਗਤ, ਇੱਕ ਬੋਲਿਆ ਵੀ ਮੈਂ ਅੰਮ੍ਰਿਤਧਾਰੀ ਹੋਵਾਂਗਾ, ਦੂਜਾ ਕਹਿੰਦਾ ਮੈਂ ਸ਼ਰਾਬਾਂ ਪੀਵਾਂਗਾ। ਸੁਭਾਅ ਵੱਖਰਾ ਵੱਖਰਾ, ਆਦਤਾਂ ਵੱਖਰੀਆਂ। ਸੋ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਸੁਭਾਅ ਭਾਵੇਂ ਵੱਖਰਾ ਵੱਖਰਾ ਦਿੱਤਾ ਹੈ, ਉਹ ਸਾਡੀ ਕਿਰਤ ਦੇ ਹਿਸਾਬ ਨਾਲ ਦਿੱਤਾ ਹੈ। ਸਾਧ ਸੰਗਤ, ਸਾਨੂੰ ਬਣਾ ਕੇ ਭੇਜਿਆ ਵੈਸਾ ਹੀ ਜਿਹੋ ਜਿਹਾ ਸਾਡੇ ਕੋਲੇ ਪਦਾਰਥ ਸੀ। ਸਾਧ ਸੰਗਤ ਜੀ, ਜਿਹੋ ਜਿਹੀ ਮਾਇਆ ਸੀ, ਦੁਕਾਨਦਾਰ ਨੇ ਵੈਸਾ ਹੀ ਸੌਦਾ ਪਾਤਾ ਸਾਨੂੰ। ਪਰ ਹੁਣ ਕਿਰਤ ਜਿਹੜੀ ਹੈ ਸਾਡੇ ਹੱਥ ਵਿੱਚ ਹੈ, ਕਰਮ ਸਾਡੇ ਹੱਥ ਵਿੱਚ ਹੈ। ਕਰਮ ਕੀ ਕਰਨਾ ਹੈ, ਬੀਜ ਸਾਡੇ ਹੱਥ ਵਿੱਚ ਹੈ। ਬੀਜਣਾ ਕਿਵੇਂ ਦਾ ਹੈ, ਉਹਨੂੰ ਤਰੀਕੇ ਨਾਲ, ਹਿਸਾਬ ਨਾਲ, ਸਹੀ ਤਰੀਕੇ ਨਾਲ ਬੀਜਿਓ ਭਾਈ। ਪਰਮੇਸ਼ਰ ਪਰਮਾਤਮਾ ਦੀ ਕਲਮ ਫਿਰ ਸਾਡਾ ਬੁਰਾ ਸੁਭਾਅ ਨਹੀਂ ਬਣਾਏਗੀ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਆ, ਜੈਸਾ ਕਰੇ ਤੈਸਾ ਕੋ ਥੀਆ, ਆਪਣਾ ਖੇਲ ਆਪ ਕਰਨੈ ਹਾਰ, ਦੂਸਰ ਕੌਣ ਕਹੈ ਵਿਚਾਰ।
ਆਪਣਾ ਖੇਲ ਆਪ ਕਰਣੈ ਹਾਰ। ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਪਰਮੇਸ਼ਰ ਨੇ ਆਪਣੀ ਖੇਡ ਬਣਾ ਕੇ ਆਪ ਹੀ ਖੇਡੀ ਜਾਂਦਾ ਹੈ, ਆਪਣੀ ਖੇਡ ਬਣਾਈ ਹੈ। ਸੰਸਾਰ ਰੂਪ ਜਿਹੜਾ ਹੈ, ਜਗਤ ਰੂਪ, ਆਪਣੀ ਖੇਡ ਆਪ ਹੀ ਬਣਾਈ ਪ੍ਰਮਾਤਮਾ ਨੇ। ਸੰਸਾਰ ਇੱਕ ਤਮਾਸ਼ਾ ਹੈ, ਸੰਸਾਰ ਇੱਕ ਖੇਡ ਹੈ। ਤੇ ਬਣਾਈ ਕਿਹਨੇ ਹੈ? ਉਹ ਵਾਹਿਗੁਰੂ ਨੇ, ਪ੍ਰਮਾਤਮਾ ਨੇ। ਤੇ ਖੇਡਦਾ ਕੌਣ ਹੈ? ਉਹ ਆਪ ਹੀ ਖੇਡਦਾ ਹੈ, ਉਹ ਖੇਡੀ ਜਾਂਦਾ ਹੈ, ਉਹ ਖੇਡਾਂ ਨੇ। ਸਾਧ ਸੰਗਤ ਜੀ, ਜਨਮ ਵੀ ਖੇਡ ਹੈ ਤੇ ਮਰਨ ਵੀ ਖੇਡ ਹੈ ਪਰਮੇਸ਼ਰ ਦੀਆਂ ਨਜ਼ਰਾਂ ਦੇ ਵਿੱਚ। ਦੁੱਖ ਵੀ ਖੇਡ ਹੈ ਤੇ ਸੁੱਖ ਵੀ ਖੇਡ ਹੈ। ਹੁਣ ਹਿਸਾਬ ਲਾ ਕੇ ਦੇਖੋ, ਸਾਨੂੰ ਖੇਡਾਂ ਲੱਗਦੀਆਂ ਨੇ ਭਾਈ, ਤੇ ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਸਭ ਕੁਝ ਖੇਡਾਂ ਹੀ ਆ। ਉਹ ਖੇਡਦਾ ਖੇਡਦਾ ਪਿਆ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਗੁਰੂ ਸਾਹਿਬ ਕਹਿੰਦੇ ਆ, ਅਸੀਂ ਵੀ ਇਹ ਤਮਾਸ਼ਾ ਹੀ ਵੇਖਣ ਵਾਸਤੇ ਆਏ ਆ, ਅਸੀਂ ਇਹ ਖੇਡਾਂ ਦੇਖਣ ਵਾਸਤੇ ਆਏ ਹਾਂ। ਸਾਡੇ ਲਈ ਸਾਧ ਸੰਗਤ ਜੀ ਕੋਈ ਜ਼ਿਆਦਾ ਸੀਰੀਅਸ ਮੈਟਰ ਨਹੀਂ ਹੈ ਇਹ। ਇਹ ਤਮਾਸ਼ਾ ਹੈ, ਇਹ ਖੇਡ ਹੈ। ਜਿਸ ਮਨੁੱਖ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਵੀ ਖੇਡ ਹੈ, ਸਾਧ ਸੰਗਤ, ਦੁੱਖ ਵੇਲੇ ਦੁਖੀ ਨਹੀਂ ਹੋਏਗਾ ਤੇ ਸੁੱਖ ਵੇਲੇ ਹੰਕਾਰੀ ਨਹੀਂ ਹੋਏਗਾ, ਨਹੀਂ ਹੋਏਗਾ। ਜ਼ਿੰਦਗੀ ਵਿੱਚ ਬੈਲੈਂਸ ਆ ਜਾਏਗਾ। ਇਹ ਕਿਹੜੇ ਮਨੁੱਖ ਦੇ ਬੈਲੈਂਸ ਆ ਗਿਆ ਜ਼ਿੰਦਗੀ ਦੇ ਵਿੱਚ? ਜਿਹਨੂੰ ਸਮਝ ਆ ਗਈ ਕਿ ਜ਼ਿੰਦਗੀ ਖੇਡ ਹੈ, ਪ੍ਰਭੂ ਦੀ ਬਣਾਈ ਹੋਈ ਖੇਡ ਹੈ। ਸਾਧ ਸੰਗਤ ਜੀ, ਬੱਚੇ ਵੀ ਖੇਡਾਂ ਖੇਡਦੇ ਆ ਤੇ ਵਾਹਿਗੁਰੂ ਵੀ ਖੇਡਾਂ ਹੀ ਖੇਡਦਾ ਏ। ਛੋਟੇ ਛੋਟੇ ਬੱਚੇ ਜਿਵੇਂ ਖੇਡਾਂ ਖੇਡਦੇ ਹੁੰਦੇ ਆ ਨਾ ਸਾਧ ਸੰਗਤ ਜੀ, ਉਹ ਮਿੱਟੀ ਦੇ ਘਰ ਬਣਾ ਬਣਾ ਖੇਡਦੇ ਆ। ਜਦੋਂ ਬਣਾਉਂਦੇ ਆ ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ, ਮਿੱਟੀ ਦੇ ਘਰ ਬਣਾਉਣ ਵਿੱਚ ਬੜੀ ਖੁਸ਼ੀ ਹੈ। ਖੁਸ਼ੀ ਖੁਸ਼ੀ ਦੇ ਨਾਲ ਬੱਚੇ ਉਹ ਖੇਡਾਂ ਖੇਡਦੇ ਪਏ ਆ। ਬਣਾਉਣ ਵਿੱਚ ਖੁਸ਼ੀ ਹੈ, ਬੱਚੇ ਘਰ ਬਣਾ ਕੇ ਖੇਡਦੇ ਆ, ਘਰ ਬਣਾਉਣ ਦੇ ਵਿੱਚ ਬੜੀ ਖੁਸ਼ੀ ਹੈ ਤੇ ਘਰ ਢਾਉਣ ਵਿੱਚ ਵੀ ਬੜੀ ਖੁਸ਼ੀ ਹੋਏਗੀ, ਇਹ ਵੀ ਹੈ ਨਾਲ। ਬੱਚੇ ਬਣਾਉਂਦੇ ਵੀ ਖੁਸ਼ੀ ਖੁਸ਼ੀ ਹੈ ਘਰ ਤੇ ਢਾਉਂਦੇ ਵੀ ਖੁਸ਼ੀ ਖੁਸ਼ੀ ਹੈ। ਨਾ ਬਣਾਉਣ ਵਿੱਚ ਉਹਨਾਂ ਨੂੰ ਕੋਈ ਸੁੱਖ ਸੀ, ਨਾ ਢਾਉਣ ਵਿੱਚ ਉਹਨਾਂ ਨੂੰ ਦੁੱਖ ਹੈ। ਪਰਮਾਤਮਾ ਵੀ ਐਵੇਂ ਦਾ ਹੀ ਹੈ ਭਾਈ, ਉਹ ਵੀ ਬੱਚਿਆਂ ਵਰਗਾ ਹੀ ਹੈ। ਬੱਚੇ ਵੀ ਮਨ ਦੇ ਸਾਫ਼ ਹੁੰਦੇ ਆ ਤੇ ਪ੍ਰਭੂ ਵੀ ਬਸ ਵੈਸਾ ਹੀ ਹੈ, ਉਹ ਵੀ ਖੇਡਾਂ ਖੇਡਦਾ ਏ। ਸਾਧ ਸੰਗਤ, ਤਾਂ ਕਰਕੇ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਭਾਈ ਆਪਣਾ ਖੇਲ ਆਪ ਕਰਣੈ ਹਾਰ, ਆਪਣਾ ਖੇਲ ਆਪ ਕਰਣੈ ਹਾਰ, ਦੂਸਰ ਕੌਣ ਕਹੈ ਵਿਚਾਰ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਕੌਣ ਕੋਈ ਦੂਜਾ ਸਲਾਹ ਕੋਈ ਨਹੀਂ ਦੇ ਸਕਦਾ।
ਉਹਨੂੰ ਪਰਮਾਤਮਾ ਨੂੰ ਕੋਈ ਸਲਾਹ ਨਹੀਂ ਦੇ ਸਕਦਾ, ਪਰਮਾਤਮਾ ਨੂੰ ਦੂਜਾ ਕੋਈ ਸਮਝਾ ਨਹੀਂ ਸਕਦਾ, ਪਰਮਾਤਮਾ ਨੂੰ ਸਾਧ ਸੰਗਤ ਜੀ ਕੋਈ ਗਿਆਨ ਨਹੀਂ ਦੇ ਸਕਦਾ, ਉਹਨੂੰ ਕੋਈ ਪੜ੍ਹਾ ਨਹੀਂ ਸਕਦਾ, ਕੋਈ ਸਲਾਹ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਆਪ ਹੀ ਹੈ। ਤੇਰਾ ਸ਼ਰੀਕ ਕੋ ਨਹੀਂ, ਨਾ ਕੋ ਕੰਟਕ ਬੈਰਾਈ। ਤੇਰਾ ਸ਼ਰੀਕ ਕੋਈ ਨਹੀਂ, ਤੇਰਾ ਵੈਰੀ ਕੋਈ ਨਹੀਂ। ਜੇ ਸ਼ਰੀਕ ਹੋਏਗਾ ਤੇ ਵੈਰੀ ਵੀ ਹੋਏਗਾ, ਪਰ ਜੇ ਸ਼ਰੀਕ ਹੀ ਨਹੀਂ ਕੋਈ, ਵੈਰੀ ਕਿੱਥੋਂ ਆਏਗਾ? ਇਹ ਸ਼ਰੀਕ ਤੇ ਸਾਡੇ ਹੁੰਦੇ ਆ। ਸਾਧ ਸੰਗਤ ਜੀ, ਸ਼ਰੀਕਾਂ ਦੇ ਨਾਲ ਰਹਿਣਾ ਤੇ ਬਾਂਸਾਂ ਦੇ ਨਾਲ ਖਹਿਣਾ, ਉਹ ਤਾਂ ਅਸੀਂ ਕਹਿੰਦੇ ਆ ਭਾਈ ਵਾਹਿਗੁਰੂ ਦਾ ਕੋਈ ਸ਼ਰੀਕ ਨਹੀਂ। ਤੇ ਜੇ ਸ਼ਰੀਕ ਕੋਈ ਨਹੀਂ, ਵੈਰੀ ਕਿੱਥੋਂ ਹੋਏਗਾ? ਈਰਖਾ ਕਿੱਥੋਂ ਹੋਏਗੀ? ਵਿਰੋਧ ਕਿੱਥੋਂ ਹੋਏਗਾ? ਸਾਧ ਸੰਗਤ ਜੀ, ਇਹ ਮਾਰ ਕੁਟਾਈ ਕਿੱਥੋਂ ਹੋਏਗੀ? ਲਾਠੀ ਚਾਰਜ ਕਿੱਥੋਂ ਹੋਏਗਾ? ਜੇ ਉਹਦਾ ਕੋਈ ਸ਼ਰੀਕ ਨਹੀਂ, ਉਹਦਾ ਕੋਈ ਵੈਰੀ ਨਹੀਂ। ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਆ, ਆਪਣਾ ਖੇਲ ਆਪ ਕਰਣੈ ਹਾਰ, ਦੂਸਰ ਦੂਸਰ ਕੌਣ ਕਹੈ ਵਿਚਾਰ। ਸੋ ਪਰਮੇਸ਼ਰ ਨੂੰ ਜੋ ਮੰਨਦੇ ਹਨ, ਪਰਮਾਤਮਾ ਦੀ ਜੋ ਸੋਭਾ ਕਰਦੇ ਆ, ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋ ਜਾਂਦੇ ਆ, ਤੇ ਉਹ ਵੀ ਵੈਸੇ ਹੀ ਬਣ ਜਾਂਦੇ ਆ।